ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦਾ ਦੇਣ, ਖੁਸ਼ੀਆਂ ਲੈ ਕੇ ਆਵੇ, ਸਭ ਦੇ ਦਿਲਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ, ਦੁੱਖ ਦੂਰ ਰੱਖਣ। ਤੇ ਲਓ ਜੀ, ਅੱਜ ਆਪਾਂ ਬਣਾਵਾਂਗੇ ਸੋਇਆਬੀਨ ਕੀਮਾ, ਵੈਜੀਟੇਰੀਅਨ ਕੀਮਾ ਬਣਾਵਾਂਗੇ। ਤੇ ਇੱਧਰ ਆਪਾਂ ਨੇ ਦੁੱਧ ਲੈ ਲਿਆ ਸੀ ਡੇਢ ਕੁ ਗਲਾਸ, ਤੇ ਇਹਦੇ ਵਿੱਚ ਆਪਾਂ ਪਾਤੀਆਂ ਸੋਇਆਬੀਨ ਵੜੀਆਂ, ਠੀਕ ਹੈ। ਪਹਿਲਾਂ ਮੈਂ ਇਹਨਾਂ ਨੂੰ ਪਾਣੀ 'ਚ ਡਿਪ ਕੀਤਾ ਸੀ ਥੋੜ੍ਹਾ ਚਿਰ ਅਤੇ ਧੋਤੀਆਂ ਸੀ ਨੂਣ ਪਾ ਕੇ, ਅਤੇ ਫਿਰ ਮੈਂ ਉਹ ਕੀਤਾ ਸੀ। ਇਹ ਮੈਂ ਜਿਹੜੀਆਂ ਘਰੇ ਵੜੀਆਂ ਬਣਾਈਆਂ ਸੀ ਉਹ ਪਾਤੀਆਂ ਨਾਲ। ਅਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਦੁੱਧ ਦੇ ਵਿੱਚ ਉਬਾਲਾਂਗੇ। ਇਹ ਬਹੁਤ ਹੀ ਸਵਾਦ ਸਬਜ਼ੀ ਬਣਦੀ ਹੈ ਅਤੇ ਬਹੁਤ ਹੀ ਉਹ ਹੁੰਦੀ ਹੈਗੀ, ਹੈ ਨਾ, ਹੈਲਥੀ ਕਹਿ ਦਿੰਦੇ ਆਪਾਂ, ਜਿਵੇਂ ਨੌਨ ਵੈਜ ਖਾਂਦੇ ਹਾਂ, ਨੌਨ ਵੈਜ ਨਾਲੋਂ ਬਹੁਤ ਹੀ ਜ਼ਿਆਦਾ ਚੰਗੀ ਚੀਜ਼ ਆ ਇਹ। ਅਤੇ ਇੱਧਰ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਉਬਾਲੀ ਜਾਵਾਂਗੇ। ਦੁੱਧ ਸਾਰਾ ਜਦੋਂ ਸੋਕ ਲੈਣਗੀਆਂ ਨਾ, ਉਦੋਂ ਆਪਾਂ ਗੈਸ ਬੰਦ ਕਰਾਂਗੇ। ਵੀਡੀਓ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਤੁਸੀਂ ਮੇਰੇ ਚੈਨਲ 'ਤੇ ਨਵੇਂ ਆਏ ਤਾਂ ਪਲੀਜ਼ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ। ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅਤੇ ਇੱਧਰ ਇਹਨਾਂ ਨੇ ਦੁੱਧ ਸਾਰਾ ਉਹ ਕਰ ਲਿਆ ਜਿਹੜਾ ਆਪਾਂ ਬਚਿਆ, ਨਾਲ ਹੀ ਆਪਾਂ ਇਹਨੂੰ ਗ੍ਰਾਈਂਡ ਕਰ ਲਵਾਂਗੇ। ਅਤੇ ਹੁਣ ਆਪਾਂ ਇਹਨਾਂ ਨੂੰ ਵੜੀਆਂ ਨੂੰ ਕੱਢ ਕੇ ਇਸੇ ਕੜਾਹੀ ਵਿੱਚ ਆਪਾਂ ਤੜਕਾ ਲਾਵਾਂਗੇ। Thank you so ਮੱਚ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਵੀਡੀਓ ਵਾਚ ਕਰਦੇ ਆ, ਸੋਹਣੇ ਸੋਹਣੇ ਕਮੈਂਟ ਕਰਦੇ ਆ, ਲਾਈਕ ਸ਼ੇਅਰ ਕਰਦੇ ਆ। ਆਪਾਂ ਉਸੇ ਕੜਾਹੀ ਦੇ ਵਿੱਚ ਤੇਲ ਪਾ ਲਿਆ, ਮਸਟਰਡ ਆਇਲ ਪਾਇਆ ਆਪਾਂ ਨੇ। ਇੱਧਰ ਆਪਾਂ ਪਹਿਲਾਂ ਪਾਵਾਂਗੇ ਹਿੰਗ ਥੋੜ੍ਹੀ ਜਿਹੀ, ਅਤੇ ਨਾਲ ਹੀ ਪਾ ਦਿਆਂਗੇ ਆਪਾਂ ਜੀਰਾ। ਅਤੇ ਕਿਉਂਕਿ ਹਿੰਗ ਜਿਹੜੀ ਚੰਗੀ ਹੁੰਦੀ, ਪਹਿਲਾਂ ਤਾਂ ਮੈਂ ਪਾਉਂਦੀ ਨਹੀਂ ਸੀ, ਬੱਚੇ ਆਏ ਹੋਏ ਸੀ ਨਾ ਨਨਾਣਾਂ ਦੇ, ਅਤੇ ਉਹ ਹਿੰਗ ਪਸੰਦ ਨਹੀਂ ਕਰਦੇ। ਇਹ ਬਹੁਤ ਹੀ ਵਧੀਆ ਸਬਜ਼ੀ ਬਣਦੀ ਹੈਗੀ, ਬਹੁਤ ਹੀ ਵਧੀਆ। ਇਹਨੂੰ ਆਪਾਂ ਵੈਸੇ ਤਾਂ ਵੈਜੀਟੇਰੀਅਨ ਸਬਜ਼ੀ ਵਿੱਚ ਵੈਸੇ ਇਹਨੂੰ ਕੀਮਾ ਵੀ ਕਹਿੰਦੇ। ਅਤੇ ਨਾਲ ਮੈਂ ਕਾੜੀ ਪੱਤੇ ਪਾਤੇ ਥੋੜ੍ਹੇ ਜਿਹੇ, ਮੇਰੇ ਕੋਲੇ ਡਰਾਈ ਕੀਤੇ ਹੋਏ ਪਏ ਹੈਗੇ, ਤੁਹਾਡੇ ਕੋਲੇ ਤਾਜ਼ੇ ਹੋਣ ਤਾਂ ਤੁਸੀਂ ਪਾ ਸਕਦੇ। ਦੋ ਮੈਂ ਪਿਆਜ਼ ਚੌਪ ਕੀਤੇ ਸੀਗੇ, ਨਾ ਜ਼ਿਆਦਾ ਬਰੀਕ ਸੀ ਨਾ ਜ਼ਿਆਦਾ ਮੋਟੇ ਸੀ ਕੱਟੇ ਗਏ, ਨਾਲ ਆਪਾਂ ਇਹ ਪਾ ਦਿੱਤੇ। ਅਤੇ ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਚਿਰ ਉਹ ਕਰਾਂਗੇ ਅਤੇ ਅੱਗੇ ਚੱਲਦੇ ਹਾਂ ਆਪਾਂ, ਕਿਉਂਕਿ ਆਪਾਂ ਘਰੇ ਕੋਈ ਵੀ ਚੀਜ਼ ਬਣਾ ਕੇ ਖਾ ਸਕਦੇ। ਬਾਹਰੋਂ ਆਪਾਂ ਰੈਸਟੋਰੈਂਟਾਂ ਤੋਂ ਜਦੋਂ ਖਾਣਾ ਖਾਂਦੇ ਨਾ, ਆਪਾਂ ਇਹੋ ਜਿਹੀਆਂ ਚੀਜ਼ਾਂ ਖਾਂਦੇ, ਆਪਾਂ ਬਹੁਤ ਉਹ ਪ੍ਰਸੰਨ ਹੁੰਦੇ ਹਾਂ ਵੀ ਬਹੁਤ ਵਧੀਆ ਚੰਗੀ ਚੀਜ਼ ਬਣੀ, ਬਹੁਤ ਸਵਾਦ ਬਣੀ, ਕਿਉਂਕਿ ਆਪਾਂ ਨੂੰ ਇਹ ਨਹੀਂ ਪਤਾ ਉਹਦੇ ਵਿੱਚ ਕੀ ਹੁੰਦਾ ਕੀ। ਇੱਧਰ ਮੈਂ ਲ ਅਦਰਕ ਅਤੇ ਦੋ ਕੁ ਕਲੀਆਂ ਲਸਣ ਦੀਆਂ ਕੱਟੀਆਂ ਸੀ ਅਤੇ ਹਰੀ ਮਿਰਚ ਇਹ ਪਾ ਦਿੱਤੀ ਨਾਲ, ਕਿਉਂਕਿ ਲਸਣ ਅਤੇ ਅਦਰਕ ਅਤੇ ਹਰੀ ਮਿਰਚ ਜਿਹੜੀ ਪਾਈ ਹੈ ਤਾਂ ਬਾਅਦ 'ਚ ਪਾਈਏ, ਕਿਉਂਕਿ ਫਿਰ ਨਾ ਜ਼ਿਆਦਾ ਉਹ ਵਿੱਚ ਜਦੋਂ ਆਊਗੀ ਤਾਂ ਟੇਸਟ ਆਊਗਾ ਦੰਦਾਂ ਦੇ। ਹੁਣ ਨਾਲ ਆਪਾਂ ਨੇ ਟਮਾਟਰ ਇੱਕ ਚੌਪ ਕੀਤਾ ਪਾ ਦਿੱਤਾ।
ਤੇ ਅੱਗੇ ਅੱਗੇ ਆਪਾਂ ਚੱਲ ਕੇ ਵੇਖਦੇ ਵੀ ਇਹਦਾ ਇਹਨੂੰ ਕਿਵੇਂ ਕਿਵੇਂ ਉਹ ਕਰਨਾ ਗਾ। ਤੇ ਹੁਣ ਆਪਾਂ ਇਹਨੂੰ ਇਹਨੂੰ ਪਕਾਵਾਂਗੇ ਮਸਾਲੇ ਨੂੰ। ਤੇ ਕੜਾਹੀ ਥੋੜ੍ਹੀ ਜਿਹੀ ਬਰਨ ਹੋ ਗਈ, ਥੱਲਿਓਂ ਵੀ ਉਹ ਸੜਨ ਲੱਗ ਗਿਆ, ਦੁੱਧ ਸੀਗਾ ਨਾ, ਤੇ ਵਾਸ਼ ਨਹੀਂ ਕੀਤੀ ਸੀ ਮੈਂ, ਉਵੇਂ ਹੀ ਅੱਜ ਬਣਾ ਲਿਆ, ਕਿਉਂਕਿ ਫਿਰ ਜ਼ਰੂਰੀ ਬਾਰ-ਬਾਰ ਭਾਂਡੇ ਕਿਉਂ, ਇਹਨੇ ਆਪੇ ਹੀ ਬਦ ਜਦੋਂ ਇਹ ਉਹ ਵਿੱਚ ਪੇਸਟ ਪਿਆ ਵਧੀਆ, ਇਹਨੇ ਆਪੇ ਹੀ ਲਹਿ ਜਾਣਾ ਗਾ, ਜ਼ਿਆਦਾ ਨਹੀਂ ਸੜੂਗੀ। ਤੇ ਹੁਣ ਆਪਾਂ ਇੱਧਰ ਟੇਸਟ ਮੁਤਾਬਕ ਮਸਾਲੇ ਪਾਵਾਂਗੇ। ਇਹਦੇ ਵਿੱਚ ਮੈਂ ਹਲਦੀ ਪਾ ਦਿੱਤੀ, ਮਸਾਲਾ ਪਾਤਾ, ਨੋਰਮਲ ਮਸਾਲਾ ਜਿਹੜਾ ਆਪਾਂ ਪਾਉਂਦੇ ਹਾਂ, ਨਮਕ ਵਗੈਰਾ ਜਿੰਨਾ ਵੀ ਕੁਛ ਤੁਸੀਂ ਜਿਹੋ ਜਿਹਾ ਟੇਸਟ ਖਾਂਦੇ ਹੋ ਉਹੋ ਜਿਹਾ ਤੁਸੀਂ ਪਾ ਸਕਦੇ ਆ, ਕਿਉਂਕਿ ਇਹ ਸੁੱਕੀ ਸਬਜ਼ੀ ਬਣਦੀ ਹੈ, ਜਿਵੇਂ ਮਰਜ਼ੀ ਆਪਾਂ ਇਹਨੂੰ ਵੀ ਰਾ ਉਹ ਕਰ ਸਕਦੇ, ਬੱਚਿਆਂ ਦੇ ਟਿਫਨ ਵਿੱਚ ਪਾ ਸਕਦੇ, ਪਰੌਂਠੀਆਂ ਨਾਲ, ਹੈ ਨਾ। ਜਿਵੇਂ ਆਪਾਂ ਆਪ ਜੋਬ 'ਤੇ ਜਾਂਦੇ ਹਾਂ ਅਤੇ ਬਾਹਰ ਡਿਊਟੀ ਕਰਦੇ ਹਾਂ, ਆਪਾਂ ਆਪ ਵੀ ਲੈ ਜਾਂਦੇ। ਨਾਲ ਆਪਾਂ ਹੁਣ ਪਾਵਾਂਗੇ ਥੋੜ੍ਹੇ ਜਿਹੇ ਗਰੀਨ ਪੀਸ, ਅੱਧੀ ਕੁ ਕੌਲੀ। ਬਹੁਤ ਹੀ ਸੋਹਣੀ ਸਵਾਦ ਅਤੇ ਟੇਸਟੀ ਸਬਜ਼ੀ ਬਣਦੀ ਆ। ਅਗਰ ਤੁਸੀਂ ਟਰਾਈ ਕਰਦੇ ਹੋ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ, ਕਿਉਂਕਿ ਆਪਾਂ ਘਰੇ ਤਾਂ ਥੋੜ੍ਹੀ ਵੀ ਚੀਜ਼ ਬਣਾ ਲਈਏ, ਉਹਦੇ 'ਚ ਸਬਰ ਹੁੰਦਾ, ਆਪਨ ਆਪਾਂ ਸਬਰ ਨਾਲ ਸੰਤੋਖ ਨਾਲ ਖਾ ਸਕਦੇ ਹੈ ਨਾ। ਜੇ ਇੱਕ ਵਾਰੀ ਚੀਜ਼ ਚੰਗੀ ਨਹੀਂ ਬਣਦੀ, ਸੈਕਿੰਡ ਟਾਈਮ 'ਤੇ ਤਾਂ ਬਣ ਹੀ ਜਾਂਦੀ ਆ, ਹੈ ਨਾ। ਠੀਕ ਹੈ ਨਾ। ਥੋੜ੍ਹਾ ਜਿਹਾ ਆਪਾਂ ਨੇ ਹੁਣ ਪਾਇਆ ਇਹਦੇ ਵਿੱਚ ਪਾਣੀ, ਜ਼ਿਆਦਾ ਨਹੀਂ ਪਾਇਆ। ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਭੁੰਨਾਂਗੇ। ਅਤੇ ਮੈਂ ਹਜੇ ਲਾਲ ਮਿਰਚ ਪਾਊਡਰ ਵਗੈਰਾ ਕੁਛ ਨਹੀਂ ਇਹਦੇ ਵਿੱਚ ਯੂਸ ਕੀਤਾ, because ਕਿਉਂਕਿ ਮੈਨੂੰ ਜ਼ਿਆਦਾ ਲਾਲ ਲਾਲ ਤਾਂ ਪਸੰਦ ਨਹੀਂ, ਨਾ ਹੀ ਆਪਾਂ ਜ਼ਿਆਦਾ ਓਇਲੀ ਬਣਾਇਆ ਗਾ। ਅਤੇ ਹੁਣ ਆਪਾਂ ਅੱਗੇ ਚੱਲਦੇ। ਅਤੇ ਹੁਣ ਇੱਧਰ ਮੈਂ ਨਾ ਇਹ ਗ੍ਰੈਂਡ ਕਰ ਲਈਆਂ ਸੀਗੀਆਂ ਸਾਰੀਆਂ ਵੜੀਆਂ ਜਿਹੜੀਆਂ ਸੀਗੀਆਂ ਦੁੱਧ 'ਚ ਆਪਾਂ ਨੇ ਉਹ ਕੀਤੀਆਂ, ਬੋਇਲ ਕੀਤੀਆਂ। ਅਤੇ ਹੁਣ ਆਪਾਂ ਇਹਨਾਂ ਨੂੰ ਗ੍ਰੈਂਡ ਕਰਕੇ ਅਤੇ ਇਹਦੇ ਵਿੱਚ ਉਹ ਕਰ ਲਿਆ। ਇਹਦੇ ਵਿੱਚ ਹੁਣ ਚੰਗੀ ਤਰ੍ਹਾਂ ਫਿਰ ਇਹਨਾਂ ਨੂੰ ਪਕਾਵਾਂਗੇ। ਅਤੇ ਜ਼ਿਆਦਾ ਟਾਈਮ ਤਾਂ ਨਹੀਂ ਲੱਗਦਾ ਗਾ, ਕਿਉਂਕਿ ਚੀਜ਼ ਸਬਜ਼ੀ ਆਪਾਂ ਕੋਈ ਵੀ ਬਣਾਉਂਦੇ ਹਾਂ ਟਾਈਮ ਤਾਂ ਲੱਗਦਾ ਹੀ ਹੈ ਨਾ। ਅਤੇ ਹੁਣ ਇਹਨੂੰ ਆਪਾਂ ਥੋੜ੍ਹਾ ਜਿਹਾ ਢੱਕ ਕੇ ਪਕਾਵਾਂਗੇ। ਦੇਖੋ ਮੇਰੀ ਕੜਾਹੀ ਵੀ ਸਾਫ਼ ਹੋ ਗਈ ਨਾਲ, ਕੋਈ ਜ਼ਿਆਦਾ ਸੜੀ ਨਹੀਂ ਗੀ, ਕਿਉਂਕਿ ਉਹ ਦੁੱਧ ਸੀਗਾ ਨਾ ਅਤੇ ਸੁੱਕ ਗਿਆ ਸੀ ਨਾਲ, ਅਤੇ ਉਹਦੇ ਕਰਕੇ ਉਹ ਹੋ ਗਈ ਸੀਗੀ। ਅਤੇ ਹੁਣ ਆਪਾਂ ਇਹਨੂੰ ਕਵਰ ਕਰਾਂਗੇ ਥੋੜ੍ਹੇ ਟਾਈਮ ਵਾਸਤੇ। ਕਵਰ ਕਰਕੇ ਫਿਰ ਆਪਾਂ ਅੱਗੇ ਚੱਲਦੇ ਕਿਵੇਂ ਕੀ ਕਰਨਾ ਗਾ ਹੋਰ। ਅਤੇ ਆਪਾਂ ਇਹਦੇ ਵਿੱਚ ਐਕਸਟਰਾ ਮਸਾਲੇ ਕੁਛ ਨਹੀਂ ਪਾਏ। ਦੇਖੋ ਤੁਸੀਂ ਕਲਰ ਕਿੰਨਾ ਸੋਹਣਾ ਆਇਆ ਗਾ। ਅਤੇ ਮੌਸਮ ਕਿੱਥੇ ਕਿੱਥੇ ਕਿਵੇਂ ਦਾ ਹੈਗਾ ਜ਼ਰੂਰ ਦੱਸਿਓ ਤੁਸੀਂ। ਸਾਡੇ ਤਾਂ ਥੋੜ੍ਹਾ ਜਿਹਾ ਮੀਂਹ ਆਇਆ ਸੀਗਾ, ਜ਼ਿਆਦਾ ਤਾਂ ਨਹੀਂ ਆਇਆ ਗਾ, ਥੋੜ੍ਹਾ ਜਿਹਾ ਨੋਰਮਲੀ ਜਿਹਾ ਮੀਂਹ ਆਇਆ ਸੀਗਾ, ਜਿਵੇਂ ਪੰਦਰਾਂ ਕੁ ਮਿੰਟ ਆਇਆ ਸੀਗਾ ਅਤੇ ਆਇਆ ਚੰਗਾ ਸੀ। ਇੱਧਰ ਆਪਾਂ ਨੇ ਥੋੜ੍ਹਾ ਜਿਹਾ ਤੇਲ ਲਿਆ ਹੋਰ ਇਹਦੇ ਵਿੱਚ। ਇਹਦੇ ਵਿੱਚ ਆਪਾਂ ਹੁਣ ਅਲੱਗ ਤੜਕਾ ਜਿਹੜਾ ਬਣਾਵਾਂਗੇ। ਤੇਲ ਚੰਗੀ ਤਰ੍ਹਾਂ ਆਪਾਂ ਨੇ ਗਰਮ ਕਰ ਲਿਆ ਅਤੇ ਇਹਦੇ ਵਿੱਚ ਆਪਾਂ ਪਾਵਾਂਗੇ ਅਦਰਕ ਚੌਪ ਕੀਤਾ ਸੀਗਾ ਸਲਾਈਸ, ਉਹ ਪਾਵਾਂਗੇ। ਅਤੇ ਨਾਲ ਹੀ ਆਪਾਂ ਨੇ ਦੋ ਤਿੰਨ ਹਰੀਆਂ ਮਿਰਚਾਂ ਉਹ ਕੱਟ ਲਈਆਂ ਸੀਗੀਆਂ, ਫਾੜ ਜਿਹੀਆਂ ਕਰ ਲਈਆਂ ਸੀਗੀਆਂ। ਅਤੇ ਹੁਣ ਆਪਾਂ ਇਹਦੇ ਵਿੱਚ ਕੋਈ ਐਕਸਟਰਾ ਚੀਜ਼ ਨਹੀਂ ਪਾਵਾਂਗੇ। ਇਹਨਾਂ ਨੂੰ ਆਪਾਂ ਮਿੰਟ ਕੁ ਉਹ ਕੱਚਾਪਣ ਕੱਢਾਂਗੇ ਅਦਰਕ ਦਾ। ਨਾਲ ਆਪਾਂ ਜਿਹੜੀਆਂ ਘਰ ਦੀਆਂ ਪੀਸੀਆਂ ਮਿਰਚਾਂ ਉਹੀ ਪਾਈਆਂ ਨੇ ਆਪਾਂ ਆਪਾਂ ਦੂਜੀਆਂ ਦੇਗੀ ਮਿਰਚਾਂ ਨਹੀਂ ਪਾਈਆਂ, because ਕਿਉਂਕਿ ਕਲਰ ਦੇ ਮਾਰੇ ਆਪਾਂ ਐਵੇਂ ਆਪਦੀ ਸਿਹਤ ਨੂੰ ਵੀ ਨੁਕਸਾਨ ਹੁੰਦਾ। ਚਲੋ ਕਿਤੇ ਤਾਂ ਪਾਉਣੀਆਂ ਪੈਂਦੀਆਂ, ਮੰਨਦੀ ਮੈਂ। ਇੱਧਰ ਇਹ ਰੈਡੀ ਹੋ ਗਿਆ ਅਤੇ ਹੁਣ ਆਪਾਂ ਇਹਨੂੰ ਤੜਕੇ ਦੇ ਵਿੱਚ ਪਾ ਦੇ, ਉਹਦੇ ਵਿੱਚ ਸਬਜ਼ੀ ਦੇ ਵਿੱਚ ਪਾਵਾਂਗੇ। ਸਬਜ਼ੀ ਦਾ ਕਲਰ ਤਾਂ ਵੈਸੇ ਉਹਦਾ ਆਪਦਾ ਵੀ ਬਹੁਤ ਵਧੀਆ ਹੈਗਾ। ਅਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਇਹ ਜਿਹੜਾ ਤੜਕਾ ਬਣਾਇਆ ਸੀ, ਅਤੇ ਨਾਲ ਮੈਂ ਮੇਥੀ ਪਾਤੀ ਸੀ ਮਸਲ ਕੇ, ਅਤੇ ਨਾਲ ਮੈਂ ਥੋੜ੍ਹਾ ਜਿਹਾ ਗਰਮ ਮਸਾਲਾ ਪਾਇਆ ਹੈਗਾ। ਅਤੇ ਇਸ ਤੋਂ ਬਾਅਦ ਆਪਾਂ ਕੋਈ ਚੀਜ਼ ਨਹੀਂ ਪਾਉਂਦੇ ਗੇ, ਕਿਉਂਕਿ ਸਬਜ਼ੀ ਬਹੁਤ ਟੇਸਟੀ ਬਣਦੀ ਹੈ। ਜਿਵੇਂ ਕਈ ਘਰਾਂ ਦੇ ਵਿੱਚ ਜਿਵੇਂ ਆਲੂ ਬੜੀਆਂ ਬਣਦੀਆਂ, ਆਲੂ ਬੜੀਆਂ ਨਹੀਂ ਖਾਂਦੇ ਗੇ, ਹੈ ਨਾ, ਅਤੇ ਤੁਸੀਂ ਇਹ ਸਬਜ਼ੀ ਜ਼ਰੂਰ ਬਣਾ ਸਕਦੇ ਆ, ਹੈ ਨਾ, ਠੀਕ ਹੈ ਨਾ। ਕਈ ਬੜੀਆਂ ਕਹਿ ਦਿੰਦੇ ਸਾਨੂੰ ਬੜੀਆਂ ਤੋਂ ਗੈਸਟ੍ਰਿਕ ਹੁੰਦੀ ਆ ਅਤੇ ਇਹ ਹੁੰਦਾ, ਉਹ ਹੁੰਦਾ, ਨਹੀਂ, ਕਿਉਂਕਿ ਆਪਾਂ ਇਹ ਚੀਜ਼ ਜਿਹੜੀ ਨਾ, ਇਹ ਆਪਾਂ ਨੂੰ ਕੋਈ ਗੈਸਟ੍ਰਿਕ ਵਗੈਰਾ ਕੁਛ ਨਹੀਂ ਬਣਾਉਂਦੀ, ਕਿਉਂਕਿ ਨੰਬਰ ਇੱਕ 'ਤੇ ਇਹਦੇ ਵਿੱਚ ਦੁੱਧ ਪਾ ਦਿੰਦੇ ਅਤੇ ਇੱਧਰ ਆਪਾਂ ਨੇ ਹੁਣ ਕਾਜੂ ਪਾ ਦਿੱਤੇ ਇਹਦੇ ਵਿੱਚ। ਤੁਹਾਡੇ ਕੋਲੇ ਹੈ, ਤੁਸੀਂ ਪਾਉਂਦੇ ਆ, ਪਾ ਸਕਦੇ, ਤੁਸੀਂ ਸਕਿੱਪ ਕਰਨੇ ਕਰ ਸਕਦੇ ਆ, ਠੀਕ ਹੈ। ਪਰ ਵੀਡੀਓ ਫੁੱਲ ਵਾਚ ਕਰਿਆ ਕਰੋ, ਫੇਰ ਹੀ ਕੁਛ ਪਤਾ ਲੱਗਦਾ ਹੁੰਦਾ, ਠੀਕ ਹੈ। ਅਤੇ ਇੱਧਰ ਦੇਖੋ ਤੁਸੀਂ ਸਬਜ਼ੀ ਕਿੰਨੀ ਸੋਹਣੀ ਬਣ ਗਈ ਹੈਗੀ, ਕਿੰਨਾ ਵਧੀਆ ਕਲਰ ਆ, ਅਤੇ ਜਿੰਨਾ ਸੋਹਣਾ ਕਲਰ ਆ ਉਨਾ ਹੀ ਟੇਸਟ ਹੋਊਗਾ। ਜ਼ਿਆਦਾ ਆਪਾਂ ਨੇ ਔਇਲੀ ਔਇਲੀ ਨਹੀਂ ਕੀਤਾ ਗਾ, ਠੀਕ ਹੈ। ਅਤੇ ਅੱਜ ਧਨੀਆ ਹੈ ਨਹੀਂ ਸੀਗੀਆਂ ਅਤੇ ਧਨੀਆ ਆਪਾਂ ਨੇ ਪਾਇਆ ਨਹੀਂ, ਅਤੇ ਆਪਣੀ ਸਬਜ਼ੀ ਬਿਲਕੁਲ ਰੈਡੀ ਹੋ ਗਈ ਹੈਗੀ। ਸਾਡੇ ਤਾਂ ਸਾਰਿਆਂ ਨੇ ਬਹੁਤ ਪਸੰਦ ਕੀਤੀ। ਅਗਰ ਤੁਸੀਂ ਬਣਾਉਂਦੇ ਆ ਅਤੇ ਤੁਸੀਂ ਵੀ ਜ਼ਰੂਰ ਦੱਸਿਓ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਵਿੱਚ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਸਾ।